ਉਹ ਤੁਹਾਡੀ ਭੈਣ ਦੀ ਡਾਂਗ ਤੁਹਾਡੀ ਦੀ ਓਏ।
ਕੈਨੇਡਾ, ਅਮਰੀਕਾ, ਕੈਨੇਡਾ ਹੇਡੂ।
ਮੂਰੇ ਢੋਲਕੀ ਫੜ ਰੱਖੀ।
ਪਹਿਲਾ ਦਿਨ ਹੈ, ਨਗਾਤਾ ਫੜ ਲਿਆ ਗੁੱਟ।
ਮਿਲਦੇ ਹਾਂ ਹਮਾਰੇ ਪੰਜ ਮਿੰਟਾਂ ਬਾਅਦ।
ਜਸਨ, ਅੱਜ ਕਿਹੜਾ ਡੇ ਹੈ?
Hug day, guys, go to toilet and
ਕਿਹੜੀ ਚੱਕੀ ਦਾ ਆਟਾ ਖਾਣਾ ਪੁੱਤ?
ਮੈਂ ਸੈਂਟਰ ਖੇਡੂੰਗਾ।
ਮੈਂ ਤਾਂ ਕੰਨੀ ਤੇ ਖੇਡੂੰਗਾ।
ਨਾ ਨਾ ਨਾ, ਮੈਂ ਫਿਰ ਰੇਡਰ ਵੀ ਮੇਨ ਖੇਡਦਾ।
ਹਾਂ, ਫਿਰ ਮੈਂ ਤਾਂ ਜਾਫੀਆਂ, ਫਿਰ ਮੈਂ ਤਾਂ ਕੰਨੀ। ਲਓ ਵੀ, ਕਹਿੰਦੇ ਇੱਕ ਨੰਬਰ ਮਾਹੌਲ ਬਣ ਗਿਆ।
ਆ ਫੁੱਟਬਾਲ ਤੇ ਵੀ ਤੁਰਦੀ ਹੈ ਨਾ।
ਹੁਣ ਤੂੰ ਪਹਿਲਾਂ ਹੀ ਦੱਸਦੇ ਸੀ, ਉਸ ਹਿਸਾਬ ਨਾਲ ਹੀ ਗੱਡੀ ਚ ਉਤਰਾਂ ਕਿ ਨਹੀਂ ਜਗਵੀਰ? ਨਹੀਂ ਕਿ ਤੂੰ ਲੜਨ ਵਾਲੇ ਤਰੀਕੇ ਨਾਲ ਕਰਨੀ ਆ। ਹਾਂ, ਪਿਸਤੌਲ ਦਾ ਪਿੱਛੇ ਧਰ ਦਾਂਗੇ। ਹਾਂਜੀ ਮਿੱਤਰੋ, ਆਪਾਂ ਸੰਗਰੂਰ ਆਏ ਕੋਲਾ ਪਾਰਕ ਤੇ ਢਿੱਲੋਂ ਵਾਲਿਆਂ ਦੇ। ਕਿਤਨੀ ਉੱਚੀ ਪੌੜੀਆਂ ਹੈ। ਖੇਡ ਖੇਡ ਖੇਡ, ਆ ਦੇਖ ਲਓ ਜੀ, ਇਹ ਫੈਨ ਨੇ।
ਆਪਣੀ ਜਾਣੇ ਸਾਰਾ ਸੰਗਰੂਰ ਚ ਪਤਾ ਲੱਗ ਗਿਆ ਮੁੰਡਾ ਬਣਾ ਕੇ ਬਣਾਉਂਦਾ।
ਹਾਂਜੀ, ਕੀ ਕਰਦੇ ਬੱਚੋ?
ਅਸੀਂ ਤਾਂ ਵੀਰੇ ਗੁਰਦੁਆਰੇ ਜਾ ਕੇ ਆਉਂਦੇ।
ਸਿੱਲੂ ਸਿੱਲੂ ਹਾਰ ਗਿਆ ਸਿੱਲੂ।
Good bye.
Good bye.
ਦੇਖੀ ਆ ਖੋਲੂ ਦੇਖੀ।
ਉਹ ਨਾ ਓਏ, ਨਾ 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 ਓਏ, ਓਏ, ਕੋਚ ਨੂੰ ਦੇਣੀ ਹੈ।
ਮੈਂ ਤਾਂ ਪੀਊਂਗਾ ਯਾਰ। ਖੇਤੀ ਦਾ ਕੰਮ ਨਾ ਸਾਰਾ ਸਾਲ ਬੰਦਾ ਨਿਬੜ ਜੂਗਾ।
ਬੰਦਾ ਹੀ ਨਿਬੜ ਜੂ। ਸਾਰੇ ਨੇ ਬਈ ਸੋਮੇ ਲਈ ਵੋਟ ਕਰੋ, ਸੀਐਮ ਸੋਮੇ ਨੂੰ ਬਣਾਉਣੇ ਆ।
ਹਾਂ।
Good morning guys, welcome back my YouTube channel Dass Fitness ਤੇ ਮੇਰੇ ਨਾਲ ਜਸਨ ਫਰੋਮ ਦੁੱਗਾ ਸ਼ਾਰਟ ਪੁੱਟ।
Yeah yeah guys, how are you?
ਇਹ ਆਪਣੇ ਬਲੌਗ ਨੂੰ ਸ਼ੂਟ ਕਰ ਰਹੀ ਹੈ, ਨਾਲ ਦੀ ਨਾਲ ਇਹਨੇ ਸਨੈਪ ਪਾਉਣੀ ਹੋਣੀ, ਹੋਰ ਕੀ ਕਰਨਾ ਇਹਨੇ। ਹੋਰ ਜਸਨ?
ਹੋਰ ਵਧੀਆ ਜੀ, ਤੁਸੀਂ ਦੱਸੋ?
ਠੀਕ ਠਾਕ ਸਾਰੇ?
ਹਾਂਜੀ ਹਾਂਜੀ, ਵਧੀਆ ਸਾਰੇ। ਮਾੜਾ ਖੜਾ ਕੇ ਰੱਖੋ, ਮੇਰਾ ਕੈਮਰਾ ਬਲਰ ਮਾਰ ਦਿੰਦਾ ਕਦੇ ਕਦੇ।
ਬੇਕਾਰ ਫੋਨ ਹੈ ਤੁਹਾਰੇ ਪਾਸ ਲੜਕੀ। ਚਲੋ ਠੀਕ ਹੈ ਜੀ, ਸਾਨੂੰ ਇੰਜੋਏ ਕਰਿਆ ਕਰੋ, ਸਾਡੇ ਬਲੌਗਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਪਿਆਰ ਦਿਆ ਕਰੋ। ਕੀ ਹੋ ਜਾਂਦਾ?
ਗਾਇਸ, ਤੁਹਾਨੂੰ ਵੀ ਨਲੀਆਂ ਲੱਗਦੀਆਂ ਨੇ ਸਵੇਰੇ ਸਵੇਰੇ? ਮੈਂ ਤਾਂ ਲੱਗ ਗਈ ਦੀ ਠੰਡ।
ਗਾਇਸ, ਇਗਨੋਰ ਕਰੋ ਇਹਨੂੰ, ਇਹ ਨਾਲੀ ਚੁੱਚ ਲੈ ਆ ਗਿਆ। ਕੱਲ
ਹਾਂਜੀ ਬਾਜੀ।
ਕੱਲ ਬਾਗਣੀ ਵਾਲੀ ਚੈਂਪੀਅਨਸ਼ਿਪ ਤੇ ਅੱਛਾ।
ਵਰਲਡ ਕੱਪ ਦੀ ਫਾਈਨਲ ਮੈਚ ਵਧੀਆ ਤੀ, ਮਤਲਬ ਸਰੀ ਆਤਮ ਵਾਲੀ ਆ।
ਹਾਂ।
ਟੱਚ ਲਈ ਗਿਆ ਤੀ।
ਅੱਛਾ।
ਟੱਚ ਲਈ ਗਿਆ ਤੀ।
ਬੈਸਟ ਤਾਂ ਸਿੱਲੂ ਰਹਿ ਗਿਆ।
ਬੈਸਟ ਸੀ ਜੀ।
ਸ਼ੀਲੂ ਸ਼ੀਲੂ।
ਭਾਈ, ਇਹ ਬਲੌਗਰ ਜੀ, ਇਹ ਸਾਰਾ ਦਿਨ ਬਲੌਗ ਹੀ ਬਣਾਉਂਦੇ ਨੇ।
ਮਤਲਬ ਤੂੰ ਫੇਲ ਕਰਾਈ ਹੁਣ।
Canada, America, Canada ਹੇਡੂ।
ਉਹ ਤੁਹਾਡੀ ਭੈਣ ਦੀ ਡਾਂਗ ਤੁਹਾਡੀ ਦੀ ਓਏ। ਕਮੈਂਟਰੀ ਕਮੈਂਟਰੇਟਰ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਕਮੈਂਟਰੀ ਮਾੜਾ ਸ- ਸਹੀ ਢੰਗ ਨਾਲ ਕਰੇ।
ਖੇੜਾ ਖੇੜੇ ਦਾ।
ਦਸ ਲੱਖ ਦੀ ਰੇਟ ਪੈ ਦੀ ਰੇਟ ਪੈ।
ਕਮੈਂਟਰੇਟਰ ਨੂੰ ਬੇਨਤੀ ਹੈ ਵੀ ਕਮੈਂਟਰੀ ਮਾੜਾ ਹਿਸਾਬ ਨਾਲ ਕਰੇ।
ਕੈਨੇਡਾ।
ਓਏ, ਇਹਨੂੰ ਕਹਿ ਇਹਨੂੰ ਕਹਿ ਰੇਡਰ ਦਾ ਜਾਫੀ ਦਾ ਹੱਥ ਨਹੀਂ ਲਾਉਣਾ।
ਸੋਨੀ ਤੁਸੀਂ ਆਉਣਾ ਇਹ ਜੋ ਕਦੇ ਡੱਕਾ ਨਾ ਵੀ ਆ ਜਾਂਦੇ ਆ ਮੂਰੇ ਢੋਲਕੀ ਫੜ ਰੱਖੀ।
ਢੋਲਕੀ ਕਿਹੜਾ
ਉਹ ਸਾਡੇ ਤੇ ਟੂਹੀ ਟਾਈਟ ਹੋ ਗਈ।
ਤੂਫਾਨ ਹੈ, ਤੂਫਾਨ ਹੈ। ਤੁਸੀਂ ਬਾਗਣੀ ਵਾਲੇ ਜਾਂ ਕੱਪ ਦੇ ਕੱਲ ਤੁਸੀਂ ਵੀ ਕਮੈਂਟਰੀ ਕੀਤੀ?
ਨਾ ਹੀ ਕਮੈਂਟਰੀ ਕਮੂੰਟਰੀ ਨਹੀਂ ਕਰਦੇ, ਪਲੇਅਰ ਅਸੀਂ।
ਕਾ ਬੰਦਾ ਹੀ। ਹੋਰ ਬੱਬੂ ਕੀ ਹਾਲ ਹੈ? ਬੱਬੂ ਵੱਜ ਗਏ ਦੋ ਤੇਰੇ ਹੈ?
ਵੱਜ ਗਈ।
ਤੂੰ ਕਹਿੰਦੇ ਦੋ ਵਜੇ ਆ ਜਾਊਂਗਾ, ਉਹ ਗੱਡੀ ਸਿਖਾਇਆ ਜਾਂਦਾ ਮੇਰਾ ਸਾਲਾ।
ਮੈਂ ਅੱਠ ਵਜੇ ਆਇਆ, ਦੋ ਵਜੇ ਨਹੀਂ।
ਆਹੋ ਆਇਆ ਅੱਠ ਵਜੇ। ਬਾਹਲੀ ਗੱਡੀ ਸਿਖਾਉਂਦਾ, ਇੱਕ ਇਹ ਗੱਡੀ ਸਿਖਾਉਂਦਾ, ਦੋਨੇ ਬਾਹਲੀ ਗੱਡੀ ਸਿਖਾਉਂਦੇ ਨੇ।
ਇਹਨੂੰ ਫਿਰ ਵੱਡੀ।
ਸਾਰੇ ਬੰਦੇ ਦਾ ਰਨਿੰਗ ਰੂਨਿੰਗ ਕਰੀ ਜਾਂਦਾ ਸਲੋ ਸਲੋ, ਇਹ ਇਕੱਲੇ ਹੀ ਟਾਈਮ ਪਾਸ ਕਰੀ ਜਾਂਦਾ ਬੈਠਿਆ। ਕਮੈਂਟ ਕਰਕੇ ਦਿਓ ਇਹਦੇ। ਲਓ ਵੀ ਕਹਿੰਦੇ ਮਸਤੂਆਣਾ ਸਾਹਿਬ ਦੇ ਕੱਪ ਦੀਆਂ ਅੱਜ ਪਹਿਲਾ ਦਿਨ ਹੈ। ਨਗਾਤਾ ਫੜ ਲਿਆ ਗੁੱਟ, ਕੱਪੜੇ ਨੂੰ ਫੜਦਾ, ਕੱਪੜੇ ਲਾ। ਤੇਰਾ ਰੇਡਰ ਦਾ ਨੰਬਰ ਹੈ, ਤੇਰਾ ਨਹੀਂ ਹੈਗਾ। ਤੇਰਾ ਪੁੱਤ ਤੇਰਾ ਨੰਬਰ ਹੈ। ਆ ਤਾਂ ਹੁਣ ਭੱਜ ਗਿਆ।
ਓਏ ਹੈਲੋ, ਵੱਡੇ ਕ੍ਰਿਕਟ ਲੋ।
ਹਾਂ ਓਏ ਮੋਕਲ ਹੈ, ਮੋਕਲ ਹੈ ਪੀਟਰਾ ਵੱਡਾ। ਹਾ ਖੱਬੀ ਖਾਨ। ਵਾਹ ਓਏ ਵੈਰੀ ਗੁੱਡ। ਕਿਹੜੀ ਚੱਕੀ ਦਾ ਆਟਾ ਖਾਣਾ ਪੁੱਤ? ਹਾਂਜੀ ਮਿੱਤਰੋ, ਅੱਜ ਵਾਲੀਬਾਲ ਦੇ ਮੈਚ ਹੋਣਗੇ ਬਾਕਸਿੰਗ ਟੀਮ ਦਾ, ਐਥਲੈਟਿਕ ਤੇ ਕਬੱਡੀ ਵਾਲੀ ਟੀਮ ਦਾ।
ਮੈਂ ਸੈਂਟਰ ਲਾਉਂਗਾ,
ਕਿਉਂ ਓਏ ਕਾਇਮ ਹੋ ਜਾ ਸਾਂਗੇ ਸੈਂਟਰ।
ਮੈਂ ਸੈਂਟਰ ਖੇਡੂੰਗਾ।
ਮੈਂ ਤਾਂ ਕੰਨੀ ਤੇ ਖੇਡੂੰਗਾ।
ਨਾ ਨਾ ਨਾ, ਮੈਂ ਫਿਰ ਰੇਡਰ ਵੀ ਮੇਨ ਖੇਡਦਾ, ਮੈਂ ਮੇਨ
ਮੈਂ ਤਾਂ ਨੈਟਮੈਨ ਆ।
ਹਾਂ ਫਿਰ ਮੈਂ ਤਾਂ ਜਾਫੀ ਆਂ, ਫਿਰ ਮੈਂ ਤਾਂ ਕੰਨੀ ਤੇ ਖੇਡੂ।
ਖੇਡੂੰਗਾ।
ਓਏ ਬਾਕਸਿੰਗ ਵਾਲੇ ਕਾਇਮ ਹੋ ਜਾਓ, ਸ਼ਰਤ ਲੱਗ ਗਈ ਲੱਸੀਆਂ ਦੀ। ਲਓ ਵੀ ਕਹਿੰਦੇ ਇੱਕ ਨੰਬਰ ਮਾਹੌਲ ਬਣ ਗਿਆ।
ਲੈ ਫੜਾ
ਨਾ ਉਰੇ ਕਾਹਤੋਂ ਚੜ ਗਿਆ ਤੂੰ,
ਮਾਰੇ ਕੈਮਰਾਮੈਨ
ਕੀ ਕਰੇਗਾ? ਓਏ ਹਾਂ ਕੈਮਰਾਮੈਨ ਸਕੋਰਰ। ਪੂਰੀ ਟੀਮ ਕਹਿੰਦੇ ਪਹੁੰਚ ਚੁੱਕੀ ਹੈ।
ਬਣਾ ਦੇ।
ਖੇਦ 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 ਲੈ ਵਧੀਆ ਵਧੀਆ।
ਵਿਊ ਵਾਲਾ ਵਧੀਆ ਰਿਹਾ ਓਏ।
ਇਹਦਾ ਉਹ ਹੈ, ਇਹਦਾ ਅੰਬੇ ਹੋਰਾਂ ਨਾਲ ਮੈਚ ਲੱਗ ਗਿਆ, ਕੋਈ ਗੱਲ ਨਹੀਂ, ਹੀਲੇ ਨਹੀਂ।
ਬਾਲਾ ਬੂਲਾ ਉਹ ਵਿੱਚ ਨਾ ਫਿਰ ਤਾਂ ਚੜ ਜੋ ਤੇ
ਪਿੱਛੇ ਨਾ ਫਿਰ ਸਾਰੇ।
ਐਸਾ ਮਿੰਟ 'ਚ ਹੀ ਪੈ ਜੂ ਪਰਨਾ ਕਰ।
ਕਿਵੇਂ ਅੰਕਲ?
ਕੀ ਓਏ ਕੀ ਓਏ ਨਾਲੇ ਦਾ ਭੰਨੇਗਾ ਫੋਨ, ਤਾਂ ਚੜ ਕੇ ਬਣਾ ਲਾ।
ਫਿਰ ਨਵਾਂ ਲੈ ਲਈ
ਤਾਂ ਵੀਹ ਹਜ਼ਾਰ ਰੁਪਏ ਪਹਿਲਾਂ ਤੈਂ ਲਵਾਇਆ ਫੋਨ ਤੇ, ਤੈਨੂੰ ਇਹ ਪਤਾ।
ਆ ਜਾ ਕੇ।
ਇਹੀ ਚੀਜ਼ ਤਾਂ ਨਾ ਜਿਹੜਾ ਕਾਰਡ ਹੋਇਆ ਨਾ ਨਾ ਕੁਛ ਲੈਣੇ ਨਾਲ।
ਸਿੱਧਾ ਹੀ ਸਿੱਧਾ ਸਿੱਧਾ।
ਇੱਥੋਂ ਮੋੜਾਂਗੇ ਆਪਾਂ, ਮੋੜਾਂਗੇ। ਆ ਫੁੱਟਪਾਥ ਤੇ ਵੀ ਤੁਰਦੀ ਹੈ ਨਾ, ਐਨੀ ਦਾ ਚੌੜੀ ਹੈ ਥੱਲੋਂ ਵਾਲਾ ਉਨੀ ਕੇ। ਟੇਢੀ ਕਰਦੇ, ਟੇਢੀ ਕਰਦੇ।
ਕਿਹੜਾ ਹੈ? ਕਿਹੜਾ ਹੈ ਡਰਾਈਵਰ ਹੈ?
ਗਾਣਾ ਚੱਲ ਰਿਹਾ, ਗਾਣਾ ਚੱਲ।
ਨਹੀਂ ਹੁਣ ਤੂੰ ਪਹਿਲਾਂ ਹੀ ਦੱਸਦੇ ਸੀ ਉਸ ਹਿਸਾਬ ਨਾਲ ਹੀ ਗੱਡੀ ਚ ਉਤਰਨਾ ਕਿ ਨਹੀਂ ਜਗਵੀਰ?
ਹੋਰ ਹੋਰ
ਵੀ ਰਜਾਮੰਦੀ ਨਾਲ ਗੱਲ ਕਰਨੀ ਹੈ ਕਿ ਤੂੰ ਲੜਨ ਵਾਲੇ ਤਰੀਕੇ ਨਾਲ ਕਰਨੀ ਹੈ? ਫੋਨ ਲੈਣਾ ਕਿ ਲੈਣਾ ਨਹੀਂ ਹੈ, ਕਹਿੰਦੇ ਬਦਲਾਉਣਾ ਕਿ ਬਦਲਾਉਣਾ ਨਹੀਂ?
ਪਿਸਤੌਲ, ਪਿਸਤੌਲ ਤਾਂ ਮਗਰ ਦੀ ਸੀਟ ਧਰ।
ਕਿਵੇਂ? ਹਾਂ ਪਿਸਤੌਲ ਦਾ ਪਿੱਛੇ ਧਰ ਦਾਂਗੇ।
ਹਾਂਜੀ ਮਿੱਤਰੋ, ਆਪਾਂ ਸੰਗਰੂਰ ਆਏ ਕੋਲਾ ਪਾਰਕ ਤੇ ਢਿੱਲੋਂ ਵਾਲਿਆਂ ਦੇ ਫੋਨ ਮਿਲਾ ਐਕਸਚੇਂਜ ਕਰਵਾਉਣਾ। ਪਹਿਲਾਂ ਲਿੱਤਾ ਸੀਗਾ, ਉਹ ਤੇ ਲਾਈਨਾਂ ਹੀ ਆ ਗਈਆਂ। ਦੇਖਦੇ ਆ ਫਿਰ ਕੀ ਬਣਦਾ ਅੰਦਰ ਜਾ ਕੇ ਢਿੱਲੋਂ ਮੋਬਾਈਲ ਹੱਬ ਵਾਲਿਆਂ ਦੇ। ਦੇਖੀਏ ਗਾਇਸ, ਕਿਤਨੀ ਉੱਚੀ ਪੌੜੀਆਂ ਹੈ।
ਭੈਣ ਦੀ ਲਗੜੀ
ਖੇਡ ਖੇਡ ਖੇਡ, ਆ ਦੇਖ ਲਓ ਜੀ, ਇਹ ਫੈਨ ਨੇ ਆਪਣੇ।
ਪੱਚੀ ਵੀਡੀਓ ਆਪਦੀ ਜਾਣੇ ਸਾਰਾ ਸਲੂਨ ਚ ਪਤਾ ਲੱਗ ਗਿਆ ਮੁੰਡਾ ਬਣਾ ਕੇ ਬਣਾਉਂਦਾ ਵੀਡੀਓ।
ਆਈ ਫੋਨਾਂ ਦੀ ਫੇਮਸ ਦੁਕਾਨ
ਦੱਸੀ ਇਹ ਤਾਂ ਦਿਖਾਉਣੀ ਐ, ਕਹਿੰਦਾ ਮੈਨੂੰ ਫੋਨ ਹੀ ਨਹੀਂ ਮਿਲਿਆ।
ਕਰਦਾ ਸੀ।
ਲਾਲੀ ਕੀ ਕਹਿ ਤੇ ਬਾਈ ਦਾ?
ਦੇਖਾਂ ਓਏ, ਟੇਪਿੰਗ ਕਰਾ ਲੈਂਦੀ।
ਸੰਗਰੂਰ ਤੋਂ ਵਾਪਸੀ। ਹਾਂਜੀ, ਕੀ ਕਰਦੇ ਬੱਚੋ?
ਅਸੀਂ ਤਾਂ ਵੀਰੇ ਗੁਰਦੁਆਰੇ ਜਾ ਕੇ ਆਉਂਦੇ।
ਗੁਰਦੁਆਰੇ?
ਹਾਂਜੀ।
ਇੱਕ ਮਿੰਟ, ਗੁਰਦੁਆਰੇ ਮੱਥਾ ਟੇਕਣ ਜਾ ਰਹੇ ਹੋ?
ਹਾਂਜੀ।
ਅੱਛਾ, ਸੁੱਖ ਕੀ ਮੰਗੋਗੇ? ਬਾਬਾ ਸਾਨੂੰ ਪਾਸ ਕਰ ਦੇ, ਪੜ੍ਹਾਈ 'ਚ ਸਾਨੂੰ ਨੰਬਰ ਵਧੀਆ ਦੇ ਦੇ, ਇਹ ਮੰਗ ਕੇ ਆਇਓ। ਠੀਕ ਹੈ, ਬਾਏ ਬਾਏ ਸਾਰਿਆਂ ਨੂੰ, Tata, good.
Tata, good bye. Good bye, tata.
ਠੀਕ ਹੈ, ਟਾਟਾ। ਕੀ ਹੋ ਗਿਆ ਆਪਕੇ ਸਾਥ?
ਉਹ ਯਾਰ ਆ ਦੇਖੀ, ਆ ਖੋਲੂ, ਦੇਖੀ ਉਹ ਜਵਾਖੜੀ ਦੀ, ਉਹ ਕਾਹਨੂੰ ਦੀ ਹੈ ਯਾਰ,
ਉਹ ਨਾ ਓਏ, ਨਾ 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 ਓਏ, ਉਹਨੂੰ ਦੇਣੀ
ਮੈਂ ਇਹਦਾ
ਉਹਨੇ
ਓਏ, ਕੋਚ
ਪੀਊਂਗਾ ਯਾਰ ਘੁੱਟ ਕ।
ਠੰਡੀ ਹੋਈ ਪੀਣੀ ਨਹੀਂ ਹੈਗੀ ਬਾਈ, ਅਗਲਾ ਡੋਬ ਡੂਬ ਦੇਣਾ ਹੁੰਦਾ, ਰੱਖ ਦੇ ਉੱਤੇ, ਐਵੇਂ ਵਹਿਮ ਪੈ ਜਾਂਦਾ।
ਨੂੰ ਦੇਣੀ ਐ। ਆ ਧੱਕੇ ਨਾਲ ਹੀ ਸਟਿੰਗ ਪੀ ਜਾਂਦਾ ਯਾਰ, ਕੋਚ ਨੂੰ ਦੇਣੀ ਐ।
ਉਹ ਬੇਕਾਰ ਗੱਲਾਂ ਕਰ ਬ- ਹੱਥ
ਹੋਰ ਤੂੰ ਕਿੱਧਰ ਫਿਰ, ਕਿਵੇਂ ਹੋ?
ਐਨ ਬਾਗੋ ਬਾਗਾ, ਵਧੀਆ ਯਾਰ।
ਬੜੇ ਦਿਨਾਂ ਬਾਅਦ ਆਏ ਹੋ ਬਲੌਗ ਚ ਅੱਜ ਤੁਸੀਂ।
ਉਹ ਬਲੌਗ ਚ ਬਾਈ ਕੀ ਕਰੀਏ ਹੁਣ, ਕੰਮ ਦਾ ਟਾਈਮ ਆ। ਆਲੂ ਉਲੂ ਪੜਦੇ ਸੀਗੇ, ਚਾਰ ਪੰਜ ਕਿੱਲੇ ਲਾਏ ਹੋਏ ਨੇਗੇ, ਦੋ ਕੁ ਕਿੱਲੇ ਪੜਤੇ ਸੀਗੇ, ਤਿੰਨ ਕੁ ਕਿੱਲੇ ਰਹਿ ਗਏ ਸੀਗੇ, ਅੱਜ ਬੇਲ ਪੱਟਦੇ ਸੀਗੇ।
ਅੱਛਾ, ਹੂੰ, ਅੱਛਾ ਹਾਂ, ਅਜੇ ਨਿਬੜਿਆ ਨਹੀਂ?
ਨਿਬੜੂ ਇਹ ਕੰਮ ਨਹੀਂ ਕਦੇ ਨਿਬੜਦਾ, ਖੇਤੀ ਦਾ ਕੰਮ ਨਾ ਸਾਰਾ ਸਾਲ ਨਹੀਂ ਨਿਬੜਦਾ ਹੁੰਦਾ, ਬੰਦਾ ਨਿਬੜ ਜੂਗਾ, ਕੰਮ ਨਹੀਂ ਨਿਬੜਦਾ ਹੁੰਦਾ।
ਬੰਦਾ ਹੀ ਨਿਬੜ ਜੂ। ਹੋਰ ਕੋਈ ਸ਼ਾਇਰੀ ਆ ਜਾਏ ਅੱਜ ਫਿਰ।
ਉਹ ਸਾਰੀ ਯਾਰ ਹਲੇ ਮੇਰੇ ਨਾ ਕੋਈ ਯਾਦ ਨਹੀਂ ਆ ਰਹੀ।
ਹਾਂ, ਕਿਉਂ?
ਹੋਰ ਹੋਰ ਭੈਣ ਦਾ ਮਤਲਬ ਨਾ ਕੱਲ ਉਹ ਐਪਸਟੀਨ ਫਾਈਲ ਜਾਨੀ ਵਾਲਾ ਹੈ, ਉਹ ਖੋਲੀ ਤਾਂ ਬਾਬੇ ਸੌਂ ਲੱਗੇ ਬਾਬੇ।
ਹਾਂ, ਉਹ ਹਾਂ,
ਕੱਲ ਪਰਸੋਂ ਨਾ ਮੈਂ ਇੱਕ ਇਹੋ ਜਿਹੀ ਵੀਡੀਓ ਦੇਖੀ, ਹੋਰ ਭੈਣ ਚੋ ਕੱਲ ਪਰਸੋਂ ਮੈਂ ਇਹੋ ਜਿਹੀ ਵੀਡੀਓ ਦੇਖੀ ਭੈਣ ਦਾ ਯਾਰ ਨਾ ਮੇਰਾ ਤਾਂ ਦਿਮਾਗ ਹਿੱਲਿਆ ਪਿਆ ਬਾਬੇ।
ਜਵਾਕਾਂ ਨੂੰ ਖਾਂਦੇ ਸੀਗੇ ਉਹ ਭੈਣ ਦੇ। ਹੂੰ,
ਹੋਰ ਭੈਣ ਚੋ ਇੰਨਾ ਯਾਰ ਮੈਂ ਯਾਰ ਮੈਨੂੰ ਤਾਂ ਰਾਤ ਨੂੰ ਰੋਣਾ ਆਈ ਜਾਵੇ ਦੇ ਦੇਖ ਕੇ।
ਬਹੁਤ ਉਹਦਾ ਬਹੁਤ ਯਾਰ ਮੰਦਭਾਗੀ ਘਟਨਾ ਇੱਕ ਤਰ੍ਹਾਂ ਦੀ ਐਪਸਟੀਨ ਫਾਈਲ ਜੀ ਸੀ ਨਾ, ਸਾਰਿਆਂ ਦੇ ਚੱਠੇ ਖੁੱਲਦੇ ਨੇ।
ਇਹ ਤਾਂ ਬਾਬੇ ਆਪਣੇ ਇੱਥੇ ਬਹੁਤ ਗਲਤ ਹੋ ਰਿਹਾ ਗਾ। ਇਹ ਜਿਹੇ ਜਿਹੀ ਦੁਨੀਆ ਦੇਖਦੀ ਆ ਯਾਰ, ਉਹੋ ਜਿਹੀ ਹੈ ਨਹੀਂ ਗੀ।
ਤੈਨੂੰ ਬਣਾ ਦਈਏ ਸੀਐਮ ਅਗਲੀ ਹੈ?
ਕੀ ਉਹ
ਸਾਰੇ ਨੇ ਬਈ ਸੋਮੇ ਲਈ ਵੋਟ ਕਰੋ, ਸੀਐਮ ਸੋਮੇ ਨੂੰ ਬਣਾਉਣੇ ਆ।
ਹਾਂ ਬਣਾ ਦੋ, ਪੰਜਾਬ ਦੇ ਪਹਿਲੇ ਨੰਬਰ ਤੇ ਕੰਮ ਕਰਾਂਗੇ ਆਪਾਂ।
ਹਰੇਕ ਹੀ ਕਹਿੰਦਾ ਹੁੰਦਾ, ਬਾਅਦ ਚ ਭੁੱਲ ਜਾਂਦਾ ਅਗਲੇ ਜਦੋਂ ਪਾਵਰ ਆ ਜਾਂਦੀ ਆ, ਤੂੰ ਕੌਣ ਮੈਂ ਕੌਣ।
ਉਹ ਯਾਰ ਮੇਰੀ ਗੱਲ ਸੁਣ ਲੈ, ਆਪਾਂ ਸੰਤ ਭਿੰਡਰਾਂ ਵਾਲਿਆਂ ਦੇ ਫੈਨ ਆ ਗਏ ਦਿਲ ਤੋਂ, ਠੀਕ ਆ?
ਹਾਂ, ਓ ਯਾਰ ਵਾਹ,
ਆਪਾਂ ਜਿਹੜਾ ਉਹਨਾਂ ਨੇ ਰਸਤਾ ਚੁਣਿਆ ਸੀਗਾ, ਆਪਾਂ ਉਹ ਰਸਤੇ ਤੇ ਚੁਣਾਂਗੇ, ਆਪਣੇ ਪੰਜਾਬ ਨੂੰ ਸਹੀ ਰਾਹ ਤੇ ਪਾਵਾਂਗੇ ਜੇ ਕਦੇ ਇਹੋ ਜਿਹਾ ਕੰਮ ਹੋ ਗਿਆ, ਠੀਕ ਹੈ।
ਓਕੇ ਜੀ,
ਹੁਣ ਜਿਹੜੇ ਆਪਣੇ ਆਨੰਦਪੁਰ ਦੇ ਮਤੇ ਨੇ ਅੱਜ ਤੱਕ ਕੀਤੇ ਨੇ ਕਿਸੇ ਨੇ ਪਾਸ?
ਠੀਕ।
ਕਿਸੇ ਨੇ ਨਹੀਂ ਕੀਤੇ ਹੈਗੇ।
ਨਹੀਂ ਜੀ, ਤੂੰ ਕਰਾਏਂਗਾ ਜੇ ਬਣ ਗਿਆ, ਜੇ ਤੈਨੂੰ ਮੌਕਾ ਮਿਲ ਗਿਆ?
ਹੈਂ ਕਰਾਵਾਂਗੇ ਯਾਰ, ਜੇ ਜੇ ਮੌਕਾ ਮਿਲ ਗਿਆ ਜ਼ਰੂਰ ਕਰਾਵਾਂਗੇ ਯਾਰ, ਹੈਂ ਮੌਕਾ ਦਿਓ ਬਸ।
ਦਓ ਬਈ ਮੌਕਾ ਦਓ। ਚਲੋ ਠੀਕ ਆ, ਹੋਰ ਕਿਆ?
ਇਹਦਾ ਪੰਜਾਬ ਦਾ ਨਾ ਹਰ ਇੱਕ ਨੌਜਵਾਨ ਚਾਹੁੰਦਾ ਇਹ ਗੱਲ, ਠੀਕ ਹੈ।
ਹੂੰ, ਇਹ ਤਾਂ ਹੈ,
ਹਾਂ ਠੀਕ ਹੈ ਜੀ,
ਪਹੁੰਚਾਵਾਂਗੇ ਤੁਹਾਡੀ ਗੱਲ ਸਾਰਿਆਂ ਤੱਕ, ਕਰਿਓ ਗੌਰ।
ਗੱਲ ਬਚਾਓ ਯਾਰ।
ਹੂੰ, ਸੋਹਣਾ ਹੋਈ ਨਾ, ਤੂੰ ਕੀ ਖਾਣ ਲੱਗ ਗਿਆ?
ਉਹ ਸੋਹਣਾ ਕਾਹਨੂੰ ਹੋਈ ਜਾਂਦਾ ਗਾ, ਇਹਦਾ ਉਹ ਧੁੱਪ ਪੈਂਦੀ ਉਹਦੇ ਉਧਰੋਂ।
ਹਾਂ, ਠੀਕ ਹੈ, ਚਲੋ ਜੀ। ਹੋਰ ਅੰਕਲ ਜੀ, ਕਰਦੀਆਂ ਸਫਾਈਆਂ ਫਿਰ ਹੈਂ?
ਗੈਂਗ ਗੈਂਗ।
ਹੋਰ ਪੱਤੇ ਮਚਾਈ ਜਾਂਦੇ ਅੱਗ।
ਦੱਸੋ ਜੀਵਨ ਜੀ, ਸੈਟੋ ਲਾ ਦੀਆਂ ਅੱਗਾ ਹੈ।
ਵਧੀਆ ਬਾਈ, ਵਧੀਆ। ਹਾਂ, ਅੱਗ ਲਾਤੀ ਅੱਜ ਨੇ, ਅੱਗ ਲਾਤੀ ਅੱਗ।
ਅੱਛਾ, ਅੱਗ ਲਾ-
ਹਾਂ
ਠੀਕ ਹੈ, ਹੋਰ ਕਾਇਮ ਨੇ ਫਿਰ ਤਾਂ?
ਹਾਂ, ਓਕੇ।
ਓਕੇ।
ਸਾਫ ਸਫਾਈ ਦਾ ਸਾਰਾ ਠੇਕਾ ਤੁਹਾਡਾ ਹੀ ਆ ਹਨਾ?
ਹਾਂ, ਸਾਡਾ ਹੈ।
ਸਾਡੇ ਠੇਕਾ ਸਾਡਾ ਹੀ ਚੱਲਦਾ।
ਸਹੀ ਗੱਲ ਹੈ ਨਾ। ਚਲੋ ਵਧੀਆ ਹੈ, ਕੈਮਰਾ ਤੇ ਪੂਰਾ ਸਾਫ਼ ਕਰਿਆ ਪਿਆ ਰਸਤਾ। ਦੇਖ ਲਓ, ਸੇਵਕ ਸਲਾਹ ਦੇ ਰਿਹਾ, ਕਹਿੰਦਾ ਜੇ ਮੋਨੀਟਾਈਜ਼ ਕਰਨਾ ਜਲਦੀ ਤਾਂ ਲੋਕਾਂ ਨਾਲ ਲੜੋ, ਗਾਲਾਂ ਕੱਢੋ, ਇਸੇ ਦੀ ਹੋਊਗਾ।
ਹਾਂ, ਉਹੀ ਕਹਦੇ ਕਿ ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਗਲ ਪੈ
ਊਏ ਭੈਣ ਦੀ ਤੇਰੇ ਗਾਲੀ ਪੈ ਜਾਂਦਾ।
ਮੇਰੇ ਥੋੜੂ ਪੈਣਾ।
ਆਪਾਂ ਆ ਚੁੱਕੇ ਹਾਂ ਗਰਾਊਂਡ ਦੇ ਵਿੱਚ ਤੇ ਆਉਂਦੇ ਹੀ ਜਸਨ,
ਸੁਣ ਨਹੀਂ ਰਿਹਾ ਗਾਇਸ ਕੀ ਕਹਿ ਰਹੇ ਹੋ।
ਜਸਨ is back. ਸਵੇਰੇ ਸ਼ਾਮ ਅਸੀਂ ਗਰਾਊਂਡ 'ਚ ਹੀ ਹੁੰਨੇ ਆ ਤੇ ਸਾਡਾ ਭਰਾ ਸਾਹਿਬ ਬਡਰੁੱਖਾਂ ਵਾਲਾ। ਹੋਰ ਸਾਹਿਬ, ਮੈਚ ਤੇ ਕਦੋਂ ਜਾਣਾ ਚੋਂ?
ਮੈਨੂੰ ਲੱਗਦਾ ਕੱਲ ਨੂੰ ਸੁਣਾਣਾ ਕਿਤੇ ਹੱਥ ਗੱਡੀ।
ਆਪਣਾ ਗੱਡੀ ਨਹੀਂ ਸਿਖਾ ਸਕਦਾ ਆਪਾਂ ਨੂੰ, ਅਰਪਣ ਨੂੰ ਘੇਰ ਲਾਂਗੇ।
ਫੇਰ ਫੋਨ ਮਾਰਨਾ ਪਵੇ।
ਹਾਂ,
ਲਓ, ਆਪਾਂ ਉਸਤਾਦ ਵਾਸਤੇ ਛੇ ਕਿਲੋ ਦਾ ਗੋਲਾ ਚੱਕ ਕੇ ਲੈ ਕੇ ਆਉਂਦੇ ਆ। ਸਵਾ ਲਾਈਆਂ ਉਸਤਾਦ ਨੇ, ਉਸਤਾਦ ਜੀ ਦੇ ਨੇ ਭਾਈ ਵੀ ਆ ਆਪਣਾ। ਵੈਸੇ ਸਾਰੇ ਕਸੇ ਉਸਤਾਦ ਆ। ਮਿਲਦੇ ਹਾਂ ਹਮਾਰੇ ਪੰਜ ਕੁ ਮਿੰਟਾਂ ਬਾਅਦ। ਆਹ ਵੀ ਸਾਈ ਆ ਵੀਰੇ, ਬਾਹਰੋਂ ਲੁੱਕ ਚੈੱਕ ਕਰੋ। ਉਧਰ ਭਾਈ ਕਿਵੇਂ ਆ?
ਵਧੀਆ।
ਕੀ ਕਹਿਣਾ ਚਾਹੇਗਾ ਚਾਹੁੰਦਾ ਨੂੰ ਕੀ ਕਿੰਨਾਂ ਨੂੰ ਬਲੌਗ ਕਹੀ ਜਾਂਦੇ ਨੇ? ਬਲੌਗ ਤਾਂ ਦੱਸਦੇ ਹੁਣ, ਗੱਡੀ ਨਾ ਸਿਖਾ ਦੀ ਇਹਨੂੰ ਕਿਤੇ।
ਬਾ ਕੁਛ ਨਹੀਂ, ਕੱਖਾਂ ਵਾਲੀ ਦਵਾਈ ਛਿੜਕ ਕੇ ਆਇਆ, ਸਿਰ ਤੇ ਚੜੀ ਪਈ ਆ।
ਬਸ ਇਹ ਆ, ਆਪਣੀ ਸਾਈ ਆ ਗਈ ਬਾਈ।
ਬਲੂੜ।
ਇਹ ਐਵੇਂ ਲੁੱਕ ਚੈੱਕ ਆਪਣੀ, ਇਹ ਸਾਈ ਹੈ। ਇਹ ਗਾਰਡ ਗੇਟ ਆ ਗਿਆ ਗਾਰਡ ਨੂੰ। ਇੱਧਰ ਆਫਿਸ ਆ, ਹੋਰ ਕੋਚਿੰਗ ਦੇ ਨੇ। ਉਹ ਰੂਮਸ ਬਣੇ ਹੋਏ ਨੇ ਪਲੇਅਰਾਂ ਖਾਤਰ। ਆਹ ਇੱਥੋਂ ਦੇ ਪਲੇਅਰ ਨੇ ਜਿਹੜੇ ਮੈਡਲ ਲੈ ਕੇ ਆਏ ਨੇ ਦੋ ਹਜ਼ਾਰ ਬਾਈ ਦੇ ਵਿੱਚ। ਆਖਰੀਆਂ ਨੇ ਸਾਈਕਲੀਆਂ ਨਵੀਆਂ ਪਲੇਅਰਾਂ ਖਾਤਰ। ਦੇਖੋ ਆਨੇ ਜਿੰਮ ਮਤਲਬ ਪਹਿਲਾਂ ਉਹਦੇ ਵੀ ਲਗਾ ਲਗਾਈ ਆ ਆਪਾਂ ਨੇ। ये लाइट लगाऊंगे यहाँ पर। ओके। कितने दिन हो गए साई में आए को? एक महीना हो गया आए को, एक महीना हो गया भाई के। ये अंकल, ये गोला ਚੱਕ ਲਿਆ ਆਪਾਂ ਨਾ। ਮਿਲਦੇ ਹਾਂ। ਆਪਾਂ ਨੇ ਚੱਕ ਲਿਆ ਸਟਾਰ ਵਾਸਤੇ ਗੋਲਾ। चलते हैं हम। चल।
हाय गाइस, ये है हमारा पहलवान और ये है हमारा बब्बू, ये हमारा है बब्बू, ये है बुलबुल का बच्चा।
ਨਹੀਂ, ਇਹ ਦੀਪੂ ਮੁੰਡਾ ਚਨੇਰੀ ਪੈਂਦਾ ਰਹਿ ਚਨੇਰੀ ਖੇਡ ਖੇਡ।
ਇਹ ਰਨਿੰਗ ਟਾਈਮ, ਰਨਿੰਗ ਟਾਈਮ।
ਹਾਂਜੀ ਮਿੱਤਰੋ, ਕਿਵੇਂ ਹੋ? ਮਿਲਦੇ ਹਾਂ ਤੁਹਾਨੂੰ ਜਦੋਂ ਦੇ ਵਿੱਚ ਅੱਜ ਮੈਂ ਕਹਿੰਦਾ ਯਾਰ ਰਨਿੰਗ ਜਿਹਦੇ ਮੋਢੇ ਕੋਲ ਹੁੰਦੇ ਨੇ ਨਾ, ਉਹ ਦੇ ਨੇ।
ਹਾਂਜੀ ਜਸਨ, ਅੱਜ ਕਿਹੜਾ ਡੇ ਹੈ?
Hug day, guys, go to toilet. And
ਇਹ ਦੂਈ ਹੱਗ ਡੇ ਹੈ, ਜੱਫੀ ਵਾਲਾ ਪਾਗਲ।
ਇਹ ਜੱਫੀ।
ਸ਼ਿੱਲੂ।
ਸਿੱਲੂ ਹਾਰ ਗਿਆ ਸਿੱਲੂ।
ਉਹ ਐ ਸਭ ਕੀਤੀ।
ਇਹ ਕੀ ਇਹ ਕੀ ਕਰਤਾ? ਇਹ ਕੀ ਕਰਿਆ? ਬਟ ਰੁੱਖਾਂ ਵਾਲੇ ਨੇ ਰਾਹ ਚ ਹੀ ਸਿੱਟ ਲਈ। ਇਹ ਵੀ ਆਉਂਦਾ ਨਹੀਂ ਕਹਿੰਦਾ ਮੈਨੂੰ।
ਮਗਰ ਤਾੜੀ ਮਾਰੀ।
ਪਿੱਛੇ ਹੀ ਮਾਰਦੇ ਤਾੜੀ, ਮਾਰਿਆ ਕਰ। ਹਾਂ ਓਏ।
ਐ ਮੂਰੇ ਲੱਤਾਂ ਬਾਹਾਂ ਖੋਲੀਆਂ ਨਾਲ ਲੱਤਾਂ।
ਹੂੰ। ਖੜਕੇ ਵਾਲੇ, ਸਟੈਂਡਿੰਗ ਵਾਲੇ। ਹਿੰਕਾ ਜਰ ਕੇ ਤਾਂ ਲਾਉਂਦੀ ਤਾਂ ਜਿੰਮ ਲਾਉਂਦਾ ਹੈ। ਖੇਡੀ ਚੱਲ ਪੁੱਤ, ਜਿੰਨਾ ਟਾਈਮ ਸਾਥੀ ਲੱਤਾਂ ਨਹੀਂ ਪੈਂਦੀਆਂ ਨਾ, ਖੇਡੀ ਚੱਲ ਇਹਦੇ ਨਾਲ। ਭਾਜੀ ਮੈਨੂੰ ਮਾਰਦੀ ਐ, ਭਾਜੀ ਮੈਨੂੰ ਮਾਰਦੀ ਐ। ਸਾਰੇ ਚਿੰਦੀ ਚੋਰ ਨੇ ਸਾਹਿਬ ਹੈ। ਪਿੱਛੇ ਵੀ ਕਿੰਨਾ ਘੰਟਾ ਰਹਿ ਗਿਆ ਯੋ। ਇਹ ਕੁੜੀ ਬਣਨਾ ਚਾਹੁੰਦੀ ਆ, ਪਰ ਇਹ ਕੁੜੀ ਲੱਗਦੀ ਨਹੀਂ ਹੈਗੀ। ਕਿਵੇਂ ਅੰਕਲ? ਹਾਂਜੀ ਸਾਹਿਬ ਜੀ, ਚੱਲੀਏ ਗਰਾਊਂਡ ਚੋਂ? ਚੱਲਦੇ ਆਂ। ਹਾਂਜੀ ਮਿੱਤਰੋ, ਮਿਹਨਤ ਕਰਿਆ ਕਰੋ, ਡੰਡ ਮਾਰਿਆ ਕਰੋ, ਗਰਾਊਂਡ ਜਾਇਆ ਕਰੋ ਤੇ ਬਾਕੀ ਆਪ ਤੋਂ ਵੱਡਾ ਸਤਿਕਾਰ ਕਰਿਆ ਕਰੋ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਵਲੌਗ ਹੁੰਦਾ ਇੱਥੇ ਐਂਡ, ਮਿਲਦੇ ਆ ਕੱਲ ਨੂੰ ਇੱਕ ਨਵੀਂ ਵੀਡੀਓ ਨਾਲ। Dass Fitness ਨੂੰ ਕਰ ਲਓ subscribe, video like, share, comment ਦੱਬ ਕੇ ਕਰ ਦਿਆ ਕਰੋ। ਠੀਕ ਹੈ ਜੀ, ਬਾਏ ਬਾਏ।